ਨਸ਼ਾ ਕਰਦੇ ਨੂੰ ਭਾਈ 2006 ਦਾ ਕਰਦਾ ਪਿਆ ਜੀ।
ਕਿਹੜਾ ਨਸ਼ਾ ਕਰਦੇ ਹੋ?
ਚਿੱਟੇ ਦਾ ਭਾਈ। ਇੱਦਾਂ ਲੋਕਾਂ ਦੀ ਪਤਾ ਨਹੀਂ ਨਿਗਾਹ ਪਈ, ਪਤਾ ਨਹੀਂ ਕਿਸੇ ਮੁੰਡਿਆਂ ਦੀ ਨਿਗਾਹ ਪਈ, ਆਏ ਮੇਰੀ ਸ਼ੋਪ ਖੋਲ੍ਹ ਕੇ ਦਿੱਤੀ ਮੰਮੀ ਨੇ, ਮੋਬਾਈਲਾਂ ਦਾ ਵੱਡਾ ਸ਼ੋਰੂਮ ਖੋਲ੍ਹ ਕੇ ਦਿੱਤਾ। ਉਹਨਾਂ ਦੀ ਨਿਗਾਹ ਪਈ ਅਤੇ ਉਹਨਾਂ ਨੇ ਆ ਕੇ ਵੇਖਿਆ। ਜਦੋਂ ਉਹਨਾਂ ਨੇ ਆ ਕੇ ਵੇਖਿਆ ਭਾਜੀ, ਉਹਨਾਂ ਦੀ ਨਿਗਾਹ ਪਈ ਅਤੇ ਉਹਨਾਂ ਨੇ ਮੈਨੂੰ ਇੱਦਾਂ ਇੱਦਾਂ ਹਫ਼ਤਾ 10 ਦਿਨ ਪਿਲਾਇਆ। ਮੈਂ ਕਿਹਾ ਇਹ ਕੀ ਚੀਜ਼ ਆ? ਕਹਿੰਦਾ ਇਹ ਬੜੀ ਵਧੀਆ ਹੁੰਦੀ ਆ, ਰਾਜਾ ਬਣ ਜਾਂਦਾ ਬੰਦਾ।
ਹਾਂਜੀ, ਬਹੁਤ ਜ਼ਿਆਦਾ ਮੈਨੂੰ ਤੰਗ ਕਰਦਾ ਹੈ, ਮੇਰੇ ਤੋਂ ਪੈਸੇ ਮੰਗਦਾ ਹੈ। ਮੈਂ ਕਿੱਥੋਂ ਲਿਆਵਾਂ? 4 ਲੱਖ ਦੀ ਮੈਂ ਕਰਜ਼ਾਈ ਹੋ ਚੁੱਕੀ, ਕਰੋੜਾਂ ਰੁਪਏ ਆਪਣੇ ਗਵਾ ਕੇ ਮੈਂ 4 ਲੱਖ ਦੀ ਕਰਜ਼ਾਈ ਹੋ ਚੁੱਕੀ ਹਾਂ। ਕਦੀ ਮੈਂ ਰੋਡਾਂ 'ਤੇ ਭੀਖ ਮੰਗਦੀ ਹਾਂ, ਕਦੀ ਕਿੱਥੋਂ ਮੰਗਦੀ ਹਾਂ, ਕਦੀ ਕਿੱਥੋਂ ਮੰਗਦੀ ਹਾਂ। ਸਾਡੀ ਬਹੁਤ ਬੁਰੀ ਹਾਲਤ ਹੈ ਘਰ ਦੀ। ਚਿੱਟੇ ਨਸ਼ੇ ਨੇ ਸਾਡਾ ਸਾਰਾ ਕੁਝ ਖਤਮ ਕਰਤਾ। ਮੇਰੀ ਪੰਜਾਬ ਸਰਕਾਰ ਤੋਂ ਇਹੀ ਮੰਗ ਹੈਗੀ ਹੈ, ਮੇਰੇ ਬੱਚੇ ਦੀ ਜਾਨ ਬਚਾਈ ਜਾਵੇ, ਉਹਦਾ ਚੰਗਾ ਇਲਾਜ ਹੋਇਆ ਜਾਵੇ। ਉਹਦਾ ਛੋਟਾ ਜਿਹਾ ਬੱਚਾ, 4 ਸਾਲ ਦੀ ਗੁੜੀ ਹੈਗੀ ਹੈ। ਘਰੋਂ ਬੇਕਾਰ ਹੈ, ਅਸੀਂ ਕਈ ਵਾਰੀ ਭੁੱਖੇ ਵੀ ਰਹਿੰਦੇ ਹਾਂ, ਸਾਡੀ ਇਹੋ ਜਿਹੀ ਹਾਲਤ ਹੋ ਜਾਂਦੀ ਹੈ।
ਪਹਿਲਾਂ ਸ਼ੁਰੂਆਤ 300, 500 ਇੰਨੇ ਦੇ ਪੈਸੇ ਕੱਢ ਤੇ ਲੈ ਮੈਂ ਦਰਾਜ 'ਚ ਦੇਈ ਗਿਆ, ਦੇਈ ਗਿਆ, ਦੇਈ ਗਿਆ। ਬਾਅਦ 'ਚ ਉਹਨੇ ਮੈਨੂੰ ਬੰਦਾ ਮਿਲਾ ਤਾ। ਜੋ ਉਹ ਤੋਂ ਬਾਅਦ ਸ਼ੁਰੂਆਤ ਹੋਈ ਭਾਜੀ ਲੱਖਾਂ ਕਰੋੜਾਂ, ਪਹਿਲਾਂ ਲੱਖਾਂ ਤੋਂ ਸ਼ੁਰੂ ਹੋਈ, ਫਿਰ ਕਰੋੜਾਂ ਜਾਣੇ ਸ਼ੁਰੂ ਹੋ ਗਏ ਚੀਜ਼ਾਂ, ਗੱਡੀਆਂ। ਹਾਂਜੀ, ਸਰਕਾਰੀ ਨੌਕਰੀ ਕਰਦਾ ਹੈ ਭਾਜੀ।
ਅੱਛਾ, ਨਸ਼ੇ ਕਰਨ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਜ਼ਿੰਦਗੀ ਸੀ ਤੁਹਾਡੀ?
ਉਦੋਂ ਬਹੁਤ ਵਧੀਆ ਭਾਈ ਲਾਈਫ ਸੀ। ਜਿੰਮ ਜਾਂਦਾ ਸੀ, ਬਹੁਤ ਡੋਲੇ ਡੋਲੇ ਹੈਗੇ ਸੀ। ਸਾਰੇ ਲੋਕੀ ਆ ਕੇ ਪੁੱਛਦੇ ਸੀ, ਭਾਈ ਤੁਸੀਂ ਡਾਈਟ ਕਿਹੜੀ ਖਾਂਦੇ ਜੇ? ਘਰ ਆ ਕੇ ਸਾਰਿਆਂ ਨੇ ਪੁੱਛਣਾ ਮੁੰਡਿਆਂ ਨੇ, ਡਾਈਟ ਕਿਹੜੀ ਖਾਂਦੇ ਜੇ, ਕਿੱਥੇ ਜਾਂਦੇ ਜੇ, ਕਿਹੜੇ ਜਿੰਮ ਜਾਂਦੇ ਜੇ? ਇੱਦਾਂ ਸਾਰਿਆਂ ਨੂੰ ਦੱਸਣਾ ਪੈਂਦਾ। ਅਤੇ ਬੜਾ ਘੁੰਮਦੇ ਫਿਰਦਾ ਸੀ, ਪੈਸਾ ਵੀ ਸੀ ਚਾਰ, ਸੋਨੇ ਨਾਲ ਭਰੇ ਰਹਿੰਦੇ ਸੀ, ਦਰਾਜ ਭਰੇ ਰਹਿੰਦੇ ਸੀ, ਸੋਨੇ ਨਾਲ ਪੈਸੇ ਭਰੇ ਹੁੰਦੇ।
ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਸੀ ਪਹਿਲੇ?
ਹਾਂਜੀ, ਮੈਂ ਕਾਫੀ ਸਾਰਿਆਂ ਨੂੰ ਹੱਥ ਬੜੇ ਜੋੜੇ ਹੈ, ਸਾਰੇ ਪਾਸੇ ਮੈਂ ਗਈ ਹਾਂ, ਕਿਸੇ ਨੇ ਮੇਰੀ ਅਜੇ ਸੁਣਵਾਈ ਨਹੀਂ ਕੀਤੀ। ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਥਾਣੇ 'ਚ ਵੀ ਬਹੁਤ ਗਈ ਹਾਂ, ਚੌਂਕੀਆਂ 'ਚ ਵੀ ਗਈ ਹਾਂ। ਮੇਰੇ ਬੇਟੇ ਦੀ ਰਕਸ਼ਾ ਹੋ ਜਾਵੇ, ਐਡਾ ਜਵਾਨ ਮੇਰਾ ਪੁੱਤ ਹੈਗਾ, ਘਰ ਦੀ ਹਾਲਤ ਇੰਨੀ ਖਰਾਬ ਹੈਗੀ ਹੈ, ਐਡੀ ਜਵਾਨ ਮੇਰੀ ਨੂੰਹ, ਨਿੱਕੀ ਜਿਹੀ ਗੁੜੀ ਹੈਗੀ ਹੈ ਸਾਡੀ, ਘਰ ਦੀ ਰਕਸ਼ਾ ਕੀਤੀ ਜਾਵੇ।
ਨਸ਼ੇ ਕਰਕੇ ਗੈਰ ਹਾਜ਼ਰ ਹੋ ਜਾਣਾ, ਉਦੋਂ ਨਸ਼ਾ ਜ਼ਿਆਦਾ ਕਰ ਲੈਣਾ, ਨਹੀਂ ਜਾਇਆ ਜਾਣਾ।
ਫਿਰ ਨੌਕਰੀ ਤੋਂ ਕੱਢਤਾ ਉਹਨੂੰ?
ਅਤੇ ਹਾਂਜੀ, ਉਹਨਾਂ ਨੇ ਨੌਕਰੀ ਤੋਂ ਕੱਢਤਾ ਮੈਨੂੰ। ਮੈਂ ਪਰ ਨੌਕਰੀ ਭਾਜੀ ਬੜੀ ਇਮਾਨਦਾਰੀ ਨਾਲ ਕੀਤੀ ਆ, ਬਹੁਤ ਸੋਹਣਾ ਮੈਂ ਜਾਂਦਾ ਸੀ। ਕਰੋੜਾਂ ਦੇ ਮੇਰੇ ਕੋਲ ਚੈੱਕ ਵੀ ਹੁੰਦੇ ਸੀ, ਸਾਰਾ ਕੁਛ ਸੀ। ਜਲੰਧਰ ਵੀ ਜਾਣਾ ਨੌਕਰੀ ਸੰਬੰਧੀ, ਚੰਡੀਗੜ੍ਹ ਵੀ ਜਾਣਾ, ਪੂਰੀ ਇਮਾਨਦਾਰੀ ਨਾਲ ਕੋਈ ਵੀ ਕਿਸੇ ਕਲਰਕ ਦਾ ਕੰਮ ਵੀ ਸਾਰਾ ਕੀਤਾ, ਇੰਸਪੈਕਟਰ ਦਾ ਕੰਮ ਵੀ ਪੂਰਾ ਇਮਾਨਦਾਰੀ ਨਾਲ ਕਲਰਕ ਕੀਤਾ।
ਕੀ ਨਾਂ ਜੀ?
ਮੇਰਾ ਨਾਮ ਭਾਈ ਜਸਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਹਾਂ, ਆਪਣਾ ਅੰਮ੍ਰਿਤਸਰ ਸੁਲਤਾਨਵਿੰਡ।
ਸਾਗਰ ਬੋਸ਼।
ਡਰਮਾਂ ਵਾਲਾ ਬਾਜ਼ਾਰ।
ਅੱਛਾ, ਇਹ ਕਿਹੜੇ ਇਲਾਕੇ 'ਚ ਰਹਿੰਦੇ ਤੁਸੀਂ?
ਮੈਂ ਭਾਜੀ ਅੰਮ੍ਰਿਤਸਰ ਸੁਲਤਾਨਵਿੰਡ ਡਰਮਾਂ ਵਾਲਾ ਬਾਜ਼ਾਰ।
ਕਿੰਨੀ ਉਮਰ ਤੁਹਾਡੀ?
ਮੇਰੀ ਉਮਰ ਹੋ ਗਈ ਜੀ ਭਾਜੀ 34 ਸਾਲ।
ਵਿਆਹ ਹੋਇਆ ਤੁਹਾਡਾ?
ਹਾਂਜੀ।
ਕਿੰਨੇ ਬੱਚੇ ਆ?
ਮੇਰੀ ਇੱਕ ਗੁੜੀਆ ਜੀ।
ਅੱਛਾ, ਨਸ਼ਾ ਕਰਦਿਆਂ ਨੂੰ ਕਿੰਨੀ ਦੇਰ ਹੋ ਗਈ ਹੈ?
ਨਸ਼ਾ ਕਰਦੇ ਨੂੰ ਭਾਜੀ 2006 ਦਾ ਕਰਦਾ ਪਿਆ ਜੀ।
ਕਿਹੜਾ ਨਸ਼ਾ ਕਰਦੇ ਹੋ?
ਚਿੱਟੇ ਦਾ ਭਾਜੀ।
ਅੱਛਾ, ਨਸ਼ਾ ਕਰਨ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਜ਼ਿੰਦਗੀ ਸੀ ਤੁਹਾਡੀ?
ਉਦੋਂ ਬਹੁਤ ਵਧੀਆ ਭਾਜੀ ਲਾਈਫ ਸੀ, ਜਿੰਮ ਜਾਂਦਾ ਸੀ, ਬਹੁਤ ਡੋਲੇ ਡੋਲੇ ਹੈਗੇ ਸੀ। ਸਾਰੇ ਲੋਕੀ ਆ ਕੇ ਪੁੱਛਦੇ ਸੀ, ਭਾਈ ਤੁਸੀਂ ਡਾਈਟ ਕਿਹੜੀ ਖਾਂਦੇ ਜੇ? ਘਰ ਆ ਕੇ ਸਾਰਿਆਂ ਨੇ ਪੁੱਛਣਾ ਮੁੰਡਿਆਂ ਨੇ, ਡਾਈਟ ਕਿਹੜੀ ਖਾਂਦੇ ਜੇ, ਕਿੱਥੇ ਜਾਂਦੇ ਜੇ, ਕਿਹੜੇ ਜਿੰਮ ਜਾਂਦੇ ਜੇ, ਇੱਦਾਂ ਸਾਰਿਆਂ ਨੂੰ ਦੱਸਣਾ ਪੈਂਦਾ। ਅਤੇ ਬੜਾ ਘੁੰਮਦੇ ਫਿਰਦਾ ਸੀ, ਪੈਸਾ ਵੀ ਸੀ ਚਾਰ, ਸੋਨੇ ਨਾਲ ਭਰੇ ਰਹਿੰਦੇ ਸੀ, ਦਰਾਜ ਭਰੇ ਰਹਿੰਦੇ ਸੀ, ਸੋਨੇ ਨਾਲ ਪੈਸੇ ਭਰੇ ਹੁੰਦੇ। ਇੱਦਾਂ ਲੋਕਾਂ ਦੀ ਪਤਾ ਨਹੀਂ ਨਿਗਾਹ ਪਈ, ਪਤਾ ਨਹੀਂ ਕਿਸੇ ਮੁੰਡਿਆਂ ਦੀ ਨਿਗਾਹ ਪਈ, ਆਏ ਮੇਰੀ ਸ਼ੋਪ ਖੋਲ੍ਹ ਕੇ ਦਿੱਤੀ ਮੰਮੀ ਨੇ, ਮੋਬਾਈਲਾਂ ਦਾ ਵੱਡਾ ਸ਼ੋਰੂਮ ਖੋਲ੍ਹ ਕੇ ਦਿੱਤਾ, ਉਹਨਾਂ ਦੀ ਨਿਗਾਹ ਪਈ ਅਤੇ ਉਹਨਾਂ ਨੇ ਆ ਕੇ ਵੇਖਿਆ। ਜਦੋਂ ਉਹਨਾਂ ਨੇ ਆ ਕੇ ਵੇਖਿਆ ਭਾਜੀ, ਉਹਨਾਂ ਦੀ ਨਿਗਾਹ ਪਈ ਅਤੇ ਉਹਨਾਂ ਨੇ ਮੈਨੂੰ ਇੱਦਾਂ ਇੱਦਾਂ ਹਫ਼ਤਾ 10 ਦਿਨ ਪਿਲਾਇਆ। ਮੈਂ ਕਿਹਾ ਇਹ ਕੀ ਚੀਜ਼ ਆ? ਕਹਿੰਦਾ ਇਹ ਬੜੀ ਵਧੀਆ ਹੁੰਦੀ ਆ, ਰਾਜਾ ਬਣ ਜਾਂਦਾ ਬੰਦਾ। ਇਹ ਨਹੀਂ ਦੱਸਿਆ ਮੈਨੂੰ ਕੋਈ ਹੁੰਦੀ ਸਮੈਕ ਹੁੰਦੀ ਜਾਂ ਕੀ ਚੀਜ਼ ਹੁੰਦੀ ਆ। ਮੈਂ ਪੀਂਦਾ ਰਿਹਾ, ਪੀਂਦਾ ਰਿਹਾ ਅਤੇ ਜਦੋਂ ਉਹ ਨਹੀਂ ਆਇਆ ਭਾਜੀ 11ਵੇਂ ਦਿਨ, ਤਾਂ ਮੈਨੂੰ ਨਾ ਰਾਤ ਨੂੰ ਸੂਈਆਂ ਚੁੱਭਣ, ਨੀਂਦ ਨਾ ਆਵੇ। ਮੈਂ ਕਿਹਾ ਇਹ ਕੀ ਯਾਰ, ਚੰਗਾ ਮੈਂ ਪੰਗਾ ਜਿਹਾ ਪਾ ਗਿਆ, ਇਹ ਕੀ ਆ? ਹੌਲੀ ਹੌਲੀ ਫਿਰ ਕਹਿੰਦਾ ਇਹ ਤਾਂ ਯਾਰ ਇੱਦਾਂ ਇੱਦਾਂ ਪੈਸੇ, ਪਹਿਲਾਂ ਸ਼ੁਰੂਆਤ 300 500 ਇੰਨੇ ਦੇ ਪੈਸੇ ਕੱਢ ਤੇ ਲੈ, ਮੈਂ ਦਰਾਜ 'ਚ ਦੇਈ ਗਿਆ, ਦੇਈ ਗਿਆ, ਦੇਈ ਗਿਆ।
ਸਾਡੇ ਕਰੋੜਾਂ ਰੁਪਏ ਚਲੇ ਗਏ 'ਚ।
ਬਾਅਦ 'ਚ ਉਹਨੇ ਮੈਨੂੰ ਬੰਦਾ ਮਿਲਾ ਤਾ। ਜੋ ਉਹ ਤੋਂ ਬਾਅਦ ਸ਼ੁਰੂਆਤ ਹੋਈ ਭਾਜੀ ਲੱਖਾਂ ਕਰੋੜਾਂ, ਪਹਿਲਾਂ ਲੱਖਾਂ ਤੋਂ ਸ਼ੁਰੂ ਹੋਈ, ਫਿਰ ਕਰੋੜਾਂ ਜਾਣੇ ਸ਼ੁਰੂ ਹੋ ਗਏ, ਚੀਜ਼ਾਂ, ਗੱਡੀਆਂ।
ਸਰਕਾਰੀ ਨੌਕਰੀ ਵੀ ਕਰਦੇ ਸੀ ਤੁਸੀਂ ਕੋਈ?
ਹਾਂਜੀ, ਸਰਕਾਰੀ ਨੌਕਰੀ ਕਰਦਾ ਹੈ ਭਾਜੀ।
ਕਿਹੜੇ ਮਹਿਕਮੇ 'ਚ?
ਮੈਂ ਪੰਜਾਬ ਐਗਰੋ 'ਚ ਕਰਦਾ ਸੀ, 2012 'ਚ ਲੱਗਾ ਸੀ।
ਤੇ ਨਸ਼ੇ ਕਰਕੇ ਛੁੱਟ ਗਈ ਤੁਹਾਡੀ ਨੌਕਰੀ?
ਹਾਂਜੀ, ਨਸ਼ੇ ਕਰਕੇ ਚੱਲ ਗਈ ਭਾਜੀ। ਨਸ਼ੇ ਕਰਕੇ ਗੈਰ ਹਾਜ਼ਰ ਹੋ ਜਾਣਾ, ਉਦੋਂ ਨਸ਼ਾ ਜ਼ਿਆਦਾ ਕਰ ਲੈਣਾ, ਨਹੀਂ ਜਾਇਆ ਜਾਣਾ।
ਕੀ ਗੱਲ ਹੋਈ? ਫਿਰ ਨੌਕਰੀ ਤੋਂ ਕੱਢ ਤੁਹਾਨੂੰ?
ਅਤੇ ਹਾਂਜੀ, ਉਹਨਾਂ ਨੇ ਨੌਕਰੀ ਤੋਂ ਕੱਢਤਾ ਮੈਨੂੰ। ਮੈਂ ਪਰ ਨੌਕਰੀ ਭਾਜੀ ਬੜੀ ਇਮਾਨਦਾਰੀ ਨਾਲ ਕੀਤੀ ਆ, ਬਹੁਤ ਸੋਹਣਾ ਮੈਂ ਜਾਂਦਾ ਸੀ, ਕਰੋੜਾਂ ਦੇ ਮੇਰੇ ਕੋਲ ਚੈੱਕ ਵੀ ਹੁੰਦੇ ਸੀ, ਸਾਰਾ ਕੁਛ ਸੀ। ਜਲੰਧਰ ਵੀ ਜਾਣਾ ਨੌਕਰੀ ਸੰਬੰਧੀ, ਚੰਡੀਗੜ੍ਹ ਵੀ ਜਾਣਾ, ਪੂਰੀ ਇਮਾਨਦਾਰੀ ਨਾਲ ਕੋਈ ਵੀ ਕਿਸੇ ਕਲਰਕ ਦਾ ਕੰਮ ਵੀ ਸਾਰਾ ਕੀਤਾ, ਇੰਸਪੈਕਟਰ ਦਾ ਕੰਮ ਵੀ ਪੂਰਾ ਇਮਾਨਦਾਰੀ ਨਾਲ ਕਲਰਕ ਕੀਤਾ।
ਹੁਣ ਦਿਲ ਨੂੰ ਯਾਦ ਆਉਂਦੇ ਮਗਰਲੇ ਵੀ ਮੈਂ ਫੇਰ ਨੌਕਰੀ ਕਰਾਂ ਜਾਂ ਫਿਰ ਮਿਲੀ ਹੁੰਦੀ ਨੌਕਰੀ ਜਾਂ ਨੌਕਰੀ ਹੁੰਦੀ ਤੇ?
ਹਾਂਜੀ ਭਾਜੀ, ਨੌਕਰੀ ਹੁੰਦੀ ਤਾਂ ਭਾਜੀ ਬੜੀ ਵਧੀਆ ਜ਼ਿੰਦਗੀ ਹੋਣੀ ਸੀ। ਮੇਰਾ ਪਰਿਵਾਰ ਨੌਕਰੀ ਕਰਕੇ ਮੇਰਾ ਪਰਿਵਾਰ ਸਾਰਾ ਖੁਰਦ ਬੁਰਦ ਹੋਇਆ ਪਿਆ ਵਾ ਸਾਰਾ, ਮੇਰਾ ਘਰ ਦਾ ਕੋਈ ਰੋਟੀ ਪਾਣੀ ਦਾ ਨਹੀਂ ਪਤਾ, ਬਹੁਤ ਜ਼ਿਆਦਾ ਭਾਜੀ।
ਆਪਣੇ ਘਰ ਤੋਂ ਕਿਰਾਏ ਤੇ ਆ ਗਏ?
ਹਾਂਜੀ,
ਬਹੁਤ ਸਾਡੀ ਹਾਲਤ ਖਰਾਬ ਹੈ, ਸਾਡੇ ਕਰੋੜਾਂ
ਕੋਈ ਪੈਸਾ,
ਠੀਕ ਹੈ, ਕਿਰਾਏ ਤੇ ਆ ਗਏ।
ਰੁਪਈਏ ਚਲੇ ਗਏ।
ਹਾਂਜੀ, ਕਿਰਾਏ 'ਤੇ ਆ ਗਏ ਹਾਂ, ਕੋਈ ਪੈਸਾ ਨਹੀਂ ਰਹਿ ਗਿਆ ਘਰ ਦੇ ਵਿੱਚ, ਬਹੁਤ ਬਰਬਾਦ ਹੋ ਗਿਆ।
ਅੱਛਾ, ਜਦੋਂ ਨਸ਼ਾ ਨਹੀਂ ਮਿਲਦਾ ਫਿਰ ਕੀ ਹੁੰਦਾ ਵਾ?
ਭਾਜੀ ਨਸ਼ਾ ਨਹੀਂ ਮਿਲਦਾ, ਬਹੁਤ ਤਕਲੀਫ ਹੁੰਦੀ ਆ, ਬਹੁਤ ਜ਼ਿਆਦਾ। ਸਰੀਰ ਦਾ ਤੋੜ ਵੱਜਦੀ ਆ, ਬਹੁਤ ਬੁਰਾ ਹਾਲ ਹੁੰਦਾ ਵਾ, ਅੱਖਾਂ 'ਚ ਪਾਣੀ ਨਿਕਲਦਾ ਵਾ,
ਟੁੱਟ ਭੱਜ?
ਹੁਣ ਨਸ਼ਾ ਛੱਡਣਾ ਚਾਹੁੰਦੇ?
ਹਾਂਜੀ, ਨਸ਼ਾ ਛੱਡਣਾ ਚਾਹੁੰਦਾ ਭਾਜੀ ਮੈਂ।
ਇਲਾਜ ਹੋ ਜਾਵੇ ਨਾ ਵਧੀਆ।
ਮੇਰਾ ਚੰਗਾ।
ਲੱਗਦਾ ਕਿ ਜੇ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਨੂੰ ਕਹੇ ਨਸ਼ਾ ਛੱਡਣ ਵਾਸਤੇ ਆਪਾਂ ਛੁਡਾਉਣ ਤਿਆਰ ਹਾਂ, ਤੁਸੀਂ ਗਾਂਹ ਵਧੋਗੇ?
ਹਾਂਜੀ। ਹਾਂਜੀ ਹਾਂਜੀ ਭਾਜੀ, ਵਧਾਂਗਾ, ਮੈਂ ਆਪਣੇ ਪਰਿਵਾਰ ਲਈ ਵਧਾਂਗਾ ਭਾਜੀ। ਮੇਰੀ ਛੋਟੀ ਗੁੜੀਆ ਵਾ 5-6 ਸਾਲ ਦੀ, ਮੇਰੀ ਸਾਰਾ ਪਰਿਵਾਰ ਮੇਰਾ, ਮੈਂ ਘਰ ਦੀ ਨਾਲ ਕੋਰਟ ਮੈਰਿਜ ਕਰਾਈ ਸੀ, ਮੈਂ ਆਪਣਾ ਲਵ ਮੈਰਿਜ ਹੈ ਮੇਰੀ। ਮੈਂ ਅੱਗੇ ਵਧਣਾ ਚਾਹੁੰਦਾ ਵਾਂ। ਉਹ ਨਸ਼ੇ ਕਰਕੇ ਮੈਂ ਪਿੱਛੇ ਜ਼ੀਰੋ 'ਤੇ ਧਕੇਲਿਆ ਹੋਇਆ, ਅੱਗੇ ਵਧਣ ਦਾ ਮੈਨੂੰ ਮੌਕਾ ਹੀ ਨਹੀਂ ਮਿਲਦਾ ਪਿਆ। ਮੈਨੂੰ ਮੌਕਾ ਮਿਲੇ ਤਾਂ ਮੈਂ ਭਾਜੀ ਅੱਗੇ ਵਧਾਂ।
ਠੀਕ।
ਮੈਂ ਕਹਿੰਦਾ ਤੁਹਾਨੂੰ, ਮੈਂ ਰਿਕੁਐਸਟ ਕਰਦਾ ਵਾਂ।
ਪੰਜਾਬ ਸਰਕਾਰ ਇਲਾਜ ਕਰਾਵੇ ਵਧੀਆ।
ਓਕੇ, ਠੀਕ ਹੈ।
ਠੀਕ।
ਪੰਨੀ ਤੇ ਪੀਂਦੇ ਕਿ ਉਹ 'ਚ ਟੀਕਾ?
ਪੇਪਰ 'ਤੇ ਭਾਜੀ, ਪੇਪਰ 'ਤੇ, ਸ਼ੁਰੂ ਤੋਂ ਪੇਪਰ 'ਤੇ ਪੀਤਾ ਭਾਜੀ। ਲੋਕਡਾਊਨ 'ਚ ਮੈਂ 6-6 ਹਜ਼ਾਰ ਦਾ ਲੈ ਕੇ ਆਉਂਦਾ ਰਿਹਾ ਭਾਜੀ ਗ੍ਰਾਮ।
ਰੋਜ਼ ਦਾ ਕਿੰਨੇ ਦਾ ਪੀ ਜਾਂਦੇ ਜੀ?
ਰੋਜ਼ ਦਾ ਭਾਜੀ ਘੱਟੋ ਘੱਟ ਵੀ 2000, 2500।
ਕਿਸ ਤਰ੍ਹਾਂ ਦੇ ਪੈਸੇ?
ਇੱਦਾਂ ਹੀ ਭਾਜੀ, ਕਦੀ ਕਿਸੇ ਕੋਲੋਂ ਟੋਪੀ ਘੁਮਾ ਲਈ, ਕਦੀ ਕੋਈ ਪੈਸੇ ਆਪਣੇ ਮੰਮੀ ਕੋਲ ਲੈ ਲਏ, ਬੜਾ ਔਖਾ, ਕਦੀ ਕਿਸੇ ਕੋਲੋਂ ਰਿਸ਼ਤੇਦਾਰ ਕੋਲ ਮੰਗ ਲਏ। ਰੋਜ਼ ਦਿਹਾੜੀ ਇੱਦਾਂ ਹੀ ਕਿਤੇ ਨਾ ਕਿਤੋਂ ਗਹਿਣੇ ਪੈ ਗਈਆਂ, ਚੀਜ਼ਾਂ ਗਹਿਣੇ ਪੈ ਗਈਆਂ ਭਾਜੀ ਸਾਰੇ ਘਰ ਦੀਆਂ,
ਘਰ ਦਾ ਸਮਾਨ ਵੀ ਸਾਰਾ ਚੱਲ ਜਾਂਦਾ ਵਗੈਰਾ ਕਰ।
ਦਿਹਾੜੀ ਵਿੱਚ ਕਿੰਨੀ ਵਾਰੀ ਲਾਉਂਦੇ ਹੋ?
ਸਾਰਾ ਘਰ। ਹਾਂਜੀ।
ਕਿੰਨੀ ਵਾਰੀ ਲਾਉਂਦੇ ਦਿਹਾੜੀ 'ਚ?
ਦਿਹਾੜੀ 'ਚ ਭਾਜੀ ਤਿੰਨ ਕੁ ਵਾਰੀ ਲਾਉਂਦਾ, ਤਿੰਨ ਤੋਂ ਚਾਰ ਵਾਰੀ।
2500 ਰੁਪਏ ਖਰਚਾ।
ਹਾਂਜੀ।
ਤੇ ਕੋਈ ਨੌਕਰੀ ਕਰਦੇ ਤੁਸੀਂ?
ਹੁਣ ਕਰਦੇ ਪਏ ਹੋ ਕੰਮ?
ਨਹੀਂ ਭਾਜੀ, ਬੇਰੁਜ਼ਗਾਰ ਹਾਂ ਮੈਂ, 4 ਸਾਲ 5 ਸਾਲ ਹੋ ਗਏ ਘਰ ਬੈਠਾ।
ਠੀਕ।
ਹਾਂਜੀ, ਨਾਮ ਦੱਸ।
ਮੇਰਾ ਨਾਮ ਰਾਜਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅੰਮ੍ਰਿਤਸਰ ਦੇ।
ਹਾਂਜੀ, ਕੀ ਗੱਲ ਹੋਈ?
ਇਹਦੇ ਪਾਪਾ ਦੀ 2012 ਚ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹ ਉਹਨਾਂ ਮੁੰਡਿਆਂ ਨੇ ਇਹਨੂੰ ਨਸ਼ੇ 'ਚ ਪਾ ਦਿੱਤਾ।
ਕੀ ਨਾਮ ਮੁੰਡੇ ਤੁਹਾਡੇ ਦਾ?
ਜਸਵਿੰਦਰ ਸਿੰਘ।
ਹਾਂਜੀ।
ਚਿੱਟੇ ਨਸ਼ੇ ਦੇ ਵਿੱਚ ਮੇਰਾ ਸਾਰਾ ਘਰ ਬਰਬਾਦ ਹੋ ਚੁੱਕਾ, ਮਕਾਨ ਵੀ ਵਿਕ ਗਿਆ, ਪੈਸਾ ਵੀ ਚਲਾ ਗਿਆ, ਸਾਰੇ ਹਰ ਚੀਜ਼ ਚਲੀ ਗਈ ਮੇਰੇ ਘਰ ਦੀ। ਇਸ ਵਕਤ ਮੈਂ ਘਰੋਂ ਬੇਘਰ ਹਾਂ। ਮੇਰੀ ਹਾਲਤ, ਪੰਜਾਬ ਸਰਕਾਰ ਤੋਂ ਮੈਨੂੰ ਮੰਗ ਹੈਗੀ, ਮੇਰੇ ਬੇਟੇ ਦਾ ਵਧੀਆ ਇਲਾਜ ਕਰਾਇਆ ਜਾਵੇ, ਉਹਦੀ ਨੌਕਰੀ ਸੀ ਪੰਜਾਬ ਐਗਰੋ 'ਚ, ਫਿਰ ਦੁਬਾਰਾ ਲਿਆਂਦੀ ਜਾਵੇ, ਉਹਦੇ ਸਾਰਾ ਕੁਛ ਦੇਖਭਾਲ ਕੀਤੀ ਜਾਵੇ, ਚੰਗਾ ਇਲਾਜ ਹੋਵੇ ਉਹਦਾ, ਚਿੱਟੇ ਨਸ਼ੇ ਦਾ ਵੀ ਉਹਦਾ ਖਤਮ ਕੀਤਾ ਜਾਵੇ।
ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਸੀ ਪਹਿਲੇ?
ਹਾਂਜੀ, ਮੈਂ ਕਾਫੀ ਸਾਰਿਆਂ ਨੂੰ ਹੱਥ ਬੜੇ ਜੋੜੇ ਹੈ, ਸਾਰੇ ਪਾਸੇ ਮੈਂ ਗਈ ਹਾਂ, ਕਿਸੇ ਨੇ ਮੇਰੀ ਅਜੇ ਸੁਣਵਾਈ ਨਹੀਂ ਕੀਤੀ।
ਹਾਂਜੀ।
ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਥਾਣੇ 'ਚ ਵੀ ਬਹੁਤ ਗਈ ਹਾਂ, ਚੌਂਕੀਆਂ 'ਚ ਵੀ ਗਈ ਹਾਂ। ਮੇਰੇ ਬੇਟੇ ਦੀ ਰਕਸ਼ਾ ਹੋ ਜਾਵੇ। ਐਡਾ ਜਵਾਨ ਮੇਰਾ ਪੁੱਤ ਹੈਗਾ, ਘਰ ਦੀ ਹਾਲਤ ਇੰਨੀ ਖਰਾਬ ਹੈਗੀ ਹੈ, ਐਡੀ ਜਵਾਨ ਮੇਰੀ ਨੂੰਹ, ਨਿੱਕੀ ਜਿਹੀ ਗੁੜੀ ਹੈਗੀ ਹੈ ਸਾਡੀ, ਘਰ ਦੀ ਰਕਸ਼ਾ ਕੀਤੀ ਜਾਵੇ। ਸਾਡੀ ਬਹੁਤ ਬੁਰੀ ਹਾਲਤ ਹੈ ਘਰ ਦੀ, ਚਿੱਟੇ ਨਸ਼ੇ ਨੇ ਸਾਡਾ ਸਾਰਾ ਕੁਝ ਖਤਮ ਕਰਤਾ। ਮੇਰੀ ਪੰਜਾਬ ਸਰਕਾਰ ਤੋਂ ਇਹੀ ਮੰਗ ਹੈਗੀ ਹੈ, ਮੇਰੇ ਬੱਚੇ ਦੀ ਜਾਨ ਬਚਾਈ ਜਾਵੇ, ਉਹਦਾ ਚੰਗਾ ਇਲਾਜ ਹੋਇਆ ਜਾਵੇ। ਉਹਦਾ ਛੋਟਾ ਜਿਹਾ ਬੱਚਾ, 4 ਸਾਲ ਦੀ ਗੁੜੀ ਹੈਗੀ ਹੈ। ਘਰੋਂ ਬੇਘਰ, ਅਸੀਂ ਕਈ ਵਾਰੀ ਭੁੱਖੇ ਵੀ ਰਹਿੰਦੇ ਹਾਂ, ਸਾਡੀ ਇਹੋ ਜਿਹੀ ਹਾਲਤ ਹੋ ਜਾਂਦੀ ਹੈ।
ਠੀਕ।
ਤੇ ਕਿੰਨਾ ਕੁ
ਰੋਜ਼ ਦਾ ਜਦੋਂ ਨਸ਼ਾ ਨਹੀਂ ਮਿਲਦਾ ਤੁਹਾਨੂੰ ਕਿਸ ਤਰ੍ਹਾਂ ਤੰਗ ਕਰਦਾ ਤੁਹਾਡਾ?
ਹਾਂਜੀ, ਬਹੁਤ ਜ਼ਿਆਦਾ ਮੈਨੂੰ ਤੰਗ ਕਰਦਾ, ਮੇਰੇ ਤੋਂ ਪੈਸੇ ਮੰਗਦਾ, ਮੈਂ ਕਿੱਥੋਂ ਲਿਆਵਾਂ? 4 ਲੱਖ ਦੀ ਮੈਂ ਕਰਜ਼ਾਈ ਹੋ ਚੁੱਕੀ, ਕਰੋੜਾਂ ਰੁਪਏ ਆਪਣੇ ਗਵਾ ਕੇ ਮੈਂ 4 ਲੱਖ ਦੀ ਕਰਜ਼ਾਈ ਹੋ ਚੁੱਕੀ ਹਾਂ। ਕਦੀ ਮੈਂ ਰੋਡਾਂ 'ਤੇ ਭੀਖ ਮੰਗਦੀ ਹਾਂ, ਕਦੀ ਕਿੱਥੋਂ ਮੰਗਦੀ ਹਾਂ, ਕਦੀ ਕਿੱਥੋਂ ਮੰਗਦੀ ਹਾਂ।
ਕੋਈ ਸਮਾਂ ਕਿਸ ਤਰ੍ਹਾਂ ਦਾ ਸੀ, ਅੱਜ ਸਮਾਂ
ਅੱਜ ਨਾ ਰਾਣੀ ਤੋਂ ਮੈਂ ਗੋਲੀ ਬਣ ਗਈ, ਚਿੱਟੇ ਨਸ਼ੇ ਨੇ ਮੈਨੂੰ ਰਾਣੀ ਤੋਂ ਗੋਲੀ ਬਣਾ ਤਾ।
ਠੀਕ ਆ।
ਮੈਂ ਭੀਖ ਮੰਗਦੀ ਹੁਣ ਰੋਡ ਤੋਂ, ਜਦੋਂ ਮੈਨੂੰ ਇੰਨਾ ਤੰਗ ਕਰਦਾ, 1000 2000 ਦਾ ਮੈਨੂੰ ਇੰਨਾ ਤੰਗ ਕਰਦਾ। ਮੈਂ ਕਈ ਵਾਰੀ ਕਹਿੰਦੀ ਮੈਂ ਜ਼ਹਿਰ ਖਾ ਲਾਂ।
ਪੰਜਾਬ ਦੇ ਵਿੱਚ ਚਿੱਟਾ ਇੰਨਾ ਵੱਧ ਗਿਆ।
ਜ਼ਹਿਰ ਖਾ ਲਾਂ। ਬਹੁਤ ਜ਼ਿਆਦਾ ਵੱਧ ਗਿਆ। ਡਰਮਾਂ ਵਾਲੇ ਬਾਜ਼ਾਰ 'ਚ ਵੀ ਬਹੁਤ ਵਿਕਦਾ ਪਿਆ ਜੀ, ਡਰਮਾਂ ਵਾਲੇ ਬਾਜ਼ਾਰ 'ਚ ਬਹੁਤ ਵਿਕਦਾ ਪਿਆ ਜੀ।
ਪੁਲਿਸ ਪ੍ਰਸ਼ਾਸਨ ਕੁਛ ਨਹੀਂ?
ਕੁਛ ਨਹੀਂ ਕਰਦੀ ਵੀ ਪੁਲਿਸ। ਪੁਲਿਸ ਕੋਲ ਵੀ ਮੈਂ ਬੜਾ ਗਈ ਹਾਂ, ਮੁੰਡੇ ਫੜਾਉਣੀ ਹਾਂ, ਮੈਂ ਕੁਛ ਕਰਦੀ ਹਾਂ।
ਅਪੀਲ ਕਰਨਾ ਚਾਹੋਗੇ?
ਅਪੀਲ ਕਰਦੀ ਹਾਂ, ਮੈਂ ਅਪੀਲ ਕਰਦੀ ਹਾਂ ਪੰਜਾਬ ਸਰਕਾਰ ਨੂੰ, ਮੇਰੀ ਸਹਾਇਤਾ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ, ਮੇਰੇ ਬੱਚੇ ਦਾ ਨਸ਼ਾ ਛਡਵਾਇਆ ਜਾਵੇ, ਉਹਦਾ ਚੰਗਾ ਇਲਾਜ ਹੋਵੇ। ਸਾਰਾ ਕੁਝ ਸਾਡਾ ਚਲਾ ਗਿਆ। ਅਸੀਂ ਭੁੱਖੇ ਵੀ ਰਹਿੰਦੇ ਹਾਂ ਦੋ ਦੋ ਦਿਨ ਕਈ ਵਾਰੀ।
ਹੁਣ ਤੁਸੀਂ ਕਿਰਾਏ ਤੇ ਰਹਿ ਰਹੇ ਹੋ?
ਹਾਂਜੀ, ਕਿਰਾਏ 'ਤੇ ਰਹਿੰਦੇ। ਸਾਡੇ ਕੋਲ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ, ਸਾਡਾ ਕਿਰਾਇਆ ਵੀ ਜੁੜਿਆ ਪਿਆ। ਸਾਡੀ ਬਹੁਤ ਬੁਰੀ ਹਾਲਤ ਹੈ, ਕੰਮ ਕੋਈ ਸਾਧਨ ਹੀ ਨਹੀਂ ਹੈਗਾ ਕਮਾਈ ਦਾ। ਮੈਂ ਤਾਂ ਖੁਦ ਮੰਗਦੀ ਫਿਰਦੀ ਹਾਂ। ਗੁਰੂ ਕੇ ਮਹਿਲ ਮੈਂ ਸੇਵਾ ਕਰਦੀ, 7 ਮਹੀਨੇ ਹੋ ਗਏ ਮੈਨੂੰ ਜਾਂਦੀ ਨੂੰ, ਉੱਥੇ ਵੀ ਮੇਰੀ ਹਾਲਤ, ਉੱਥੇ ਵੀ ਮੇਰੇ ਕੋਲ ਚੱਲ ਜਾਂਦਾ ਪੈਸੇ ਮੰਗਣ। ਮੇਰੀ ਬਹੁਤ ਬੁਰੀ ਹਾਲਤ ਹੈ ਅਤੇ ਮੇਰੀ ਰਕਸ਼ਾ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ ਮੇਰੀ, ਮੇਰੇ ਬੱਚੇ ਦਾ ਵਧੀਆ ਇਲਾਜ ਕੀਤਾ ਜਾਵੇ। ਪੰਜਾਬ ਸਰਕਾਰ ਤੋਂ ਮੇਰੀ ਇਹੀ ਮੰਗ ਹੈਗੀ।
ਠੀਕ ਹੈ ਜੀ।